ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ ਇੰਸਟਾ ਤੇ YouTube family ਨੂੰ। ਫਰੈਂਡਸ, ਆਪਣੇ ਜਿਹੜੇ ਟਰੇਸ ਪੇਪਰ ਆਪਾਂ ਰੈਡੀ ਕਰ ਰਹੇ ਹਾਂ ਜੀ, ਬਹੁਤ ਸਾਰੇ ਆਰਡਰ ਆ ਰਹੇ ਨੇ ਮੇਰੀਆਂ ਭੈਣਾਂ ਦੇ, ਪਰ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਉਹਨਾਂ ਦੇ ਕੁਐਸਚਨ ਹੁੰਦੇ ਨੇ ਕਿ ਦੀ ਜਿਹੜੇ ਤੁਸੀਂ ਟਰੇਸ ਪੇਪਰ ਰੈਡੀ ਕਰਦੇ ਹੋ, ਕਿ ਉਹ ਮੇਜ਼ਰਮੈਂਟ ਦੇ ਅਕੋਰਡਿੰਗ ਹੁੰਦੇ ਨੇ? ਤਾਂ ਹਾਂਜੀ, ਬਿਲਕੁਲ। ਜਿਹੜੇ ਵੀ ਆਪਾਂ ਘੇਰੇ ਦੇ ਡਿਜ਼ਾਈਨ ਰੈਡੀ ਕਰਦੇ ਹਾਂ, ਨੈਕ ਦੇ ਡਿਜ਼ਾਈਨ ਰੈਡੀ ਕਰਦੇ ਹਾਂ, ਬਾਜੂ ਦੇ ਡਿਜ਼ਾਈਨ ਰੈਡੀ ਕਰਦੇ ਹਾਂ, ਆਪਾਂ ਸੂਟਾਂ ਦੀ ਮੇਜ਼ਰਮੈਂਟ ਦੇ ਅਕੋਰਡਿੰਗ ਹੀ ਰੈਡੀ ਕਰਦੇ ਹਾਂ ਜੀ। ਜਿਵੇਂ ਕਿ ਘੇਰੇ ਦੇ ਡਿਜ਼ਾਈਨ ਅਠਾਰਾਂ ਇੰਚ ਘੇਰਾ, ਵੀਹ ਇੰਚ ਘੇਰਾ, ਇੱਕੀ ਇੰਚ ਘੇਰਾ, ਐਦਾਂ ਰੈਡੀ ਕੀਤੇ ਜਾਂਦੇ ਆ, ਠੀਕ ਹੈ। ਤਾਂ ਜਦੋਂ ਵੀ ਤੁਸੀਂ ਸੂਟਾਂ ਦੇ ਉੱਪਰ ਉਸ ਨੂੰ ਟਰੇਸ ਕਰਦੇ ਹੋ ਤਾਂ ਘੇਰਾ ਵੱਧ ਘੱਟ ਨਹੀਂ ਹੁੰਦਾ, ਉਸ ਦੇ ਅਕੋਰਡਿੰਗ ਹੀ ਆਪਾਂ ਟਰੇਸ ਪੇਪਰ ਰੈਡੀ ਕਰਦੇ ਹਾਂ। ਤਾਂ ਉਹਦੇ ਵਿੱਚ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਤੁਸੀਂ ਟਰੇਸ ਪੇਪਰ ਮੰਗਵਾ ਲਓਗੇ ਤਾਂ ਸੂਟ ਤੇ ਕੀ ਪਤਾ ਸਹੀ ਛਪੇਗਾ, ਨਹੀਂ ਛਪੇਗਾ, ਹਨਾ। ਤਾਂ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਮੇਜ਼ਰਮੈਂਟ ਦੇ ਅਕੋਰਡਿੰਗ ਰੈਡੀ ਕੀਤੇ ਜਾਂਦੇ ਨੇ। ਬਾਕੀ ਰਹੀ ਗੱਲ ਆਪਣੀ ਪ੍ਰਾਈਸ ਦੀ, ਤਾਂ ਆਪਾਂ ਜਿਹੜੇ ਟਰੇਸ ਪੇਪਰ ਨੇ ਮਾਰਕੀਟ ਨਾਲੋਂ ਬਹੁਤ ਹੀ ਲੈਸ ਪ੍ਰਾਈਸ ਤੇ, ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਆਪਾਂ ਰੈਡੀ ਕਰ ਰਹੇ ਹਾਂ। ਬਾਕੀ ਆਪਣੀ ਸ਼ਿਪਿੰਗ ਵਗੈਰਾ ਆਲ ਇੰਡੀਆ ਫ੍ਰੀ ਹੈ ਜੀ, ਠੀਕ ਹੈ। ਆਪਾਂ ਇਧਰੋਂ ਸਪੀਡ ਪੋਸਟ ਕਰਵਾਉਂਦੇ ਹਾਂ, ਜਿਹੜਾ ਕਿ ਤੁਹਾਡੇ ਕੋਲ ਵੱਧ ਤੋਂ ਵੱਧ ਦੋ ਜਾਂ ਤਿੰਨ ਦਿਨ ਦੇ ਵਿੱਚ ਤੁਹਾਡਾ ਆਰਡਰ ਤੁਹਾਡੇ ਕੋਲ ਪਹੁੰਚ ਜਾਂਦਾ ਏ। ਤਾਂ ਉਸ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਤੁਹਾਨੂੰ, ਠੀਕ ਹੈ ਜੀ। ਤਾਂ ਤੁਸੀਂ ਜਿੰਨਾ ਵੀ ਭੈਣਾਂ ਨੇ ਆਪਣੇ ਟਰੇਸ ਪੇਪਰ ਆਰਡਰ ਕਰਨੇ ਨੇ, ਤਾਂ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਰਹੀ ਗੱਲ ਪੇਮੈਂਟ ਦੀ, ਤਾਂ ਪੇਮੈਂਟ ਅਸੀਂ ਪਹਿਲਾਂ ਨਹੀਂ ਕਰਵਾਉਂਦੇ ਆਪਣੇ। ਤੁਸੀਂ ਪਹਿਲਾਂ ਆਰਡਰ ਦਿੰਦੇ ਹੋ ਸਾਨੂੰ ਦਸ ਟਰੇਸ ਪੇਪਰ ਜਾਂ ਵੀਹ ਟਰੇਸ ਪੇਪਰ, ਜਿੰਨੇ ਵੀ ਤੁਸੀਂ ਕਹਿੰਦੇ ਹੋ, ਪਹਿਲਾਂ ਟਰੇਸ ਪੇਪਰ ਰੈਡੀ ਕੀਤੇ ਜਾਂਦੇ ਨੇ, ਉਹਨਾਂ ਦੀ ਤੁਹਾਨੂੰ ਵੀਡੀਓ ਜਾਂ ਪਿਕ ਸੈਂਡ ਕੀਤੀ ਜਾਂਦੀ ਹੈ, ਤੁਸੀਂ ਸਿਲੈਕਟ ਕਰਦੇ ਹੋ ਉਹਨਾਂ ਨੂੰ, ਫਿਰ ਤੁਸੀਂ ਉਸ ਦਾ ਪੇਟੀਐਮ ਜਾਂ ਗੂਗਲ ਪੇ ਕੁਝ ਵੀ ਕਰਦੇ ਹੋ। ਉਸ ਤੋਂ ਬਾਅਦ ਤੁਹਾਨੂੰ ਇਧਰੋਂ ਕੁਰੀਅਰ ਕਰਵਾ ਦਿੱਤੇ ਜਾਂਦੇ ਆ। ਦੋ ਤੋਂ ਤਿੰਨ ਦਿਨ ਵਿੱਚ ਤੁਹਾਡਾ ਆਰਡਰ ਤੁਹਾਡੇ ਕੋਲ ਪਹੁੰਚ ਜਾਂਦਾ ਹੈ। ਤਾਂ ਤੁਹਾਨੂੰ ਕੋਈ ਵੀ ਇਹਦੇ ਵਿੱਚ ਇਹ ਸੋਚਣ ਦੀ ਲੋੜ